ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਘਰ ਵਿੱਚੋਂ ਸਟ੍ਰਾਬੇਰੀਆਂ ਤੋੜੀਆਂ ਸੀਗੀਆਂ, ਕਾਫੀ ਹੋ ਗਈਆਂ ਤੇ ਹੁਣ ਇੰਨੀਆਂ ਇੰਨੀਆਂ ਲਹਿੰਦੀਆਂ ਹੀ ਰਹਿੰਦੀਆਂ ਨੇ, ਤੇ ਆਪਾਂ ਕਿਹਾ ਇਹਨਾਂ ਨੂੰ ਆਪਾਂ ਸੇਵ ਕਰਕੇ ਰੱਖ ਲੈਨੇ ਆ, ਫਿਰ ਜਦੋਂ ਸੀਜ਼ਨ ਚਲਿਆ ਗਿਆ ਉਦੋਂ ਤੁਹਾਡੇ ਕੰਮ ਆ ਜਾਂਦੀਆਂ ਇਹ। ਤੇ ਐਵੇਂ ਤੁਸੀਂ ਕਰ ਸਕਦੇ ਆ। ਹੁਣ ਗਰਮੀ ਦੇ ਸੀਜ਼ਨ ਦੇ ਵਿੱਚ ਇਹ ਬਹੁਤ ਲਹਿੰਦੀਆਂ, ਜਦੋਂ ਘਰ 'ਚ ਇੱਕ ਦੋ ਪਲਾਂਟ ਹੀ ਹੋਣ ਇਹਦੇ ਤਾਂ ਉਹਨਾਂ ਤੋਂ ਹੀ ਇਹ ਬਹੁਤ ਸਾਰੀਆਂ ਲਹਿ ਜਾਂਦੀਆਂ। ਇਸ ਕਰਕੇ ਮੈਂ ਇਹਨਾਂ ਨੂੰ ਕਿਹਾ ਵੀ ਨਾਲੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਇਹ ਵੀਡੀਓ, ਤੇ ਤੁਸੀਂ ਵੀ ਇਸ ਤਰ੍ਹਾਂ ਇਹਨਾਂ ਦੀਆਂ ਕਿਊਬ ਬਣਾ ਕੇ ਰੱਖ ਸਕਦੇ ਆ, ਫਿਰ ਤੁਸੀਂ ਸਟ੍ਰਾਬੇਰੀ ਸ਼ੇਕ ਈਜ਼ੀ ਤਰੀਕੇ ਨਾਲ ਘਰ ਵਿੱਚ ਤਿਆਰ ਕਰ ਸਕਦੇ ਆ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਹੁਣ ਆਪਾਂ ਜਿਹੜਾ ਇਹਦਾ ਆਹ ਗ੍ਰੀਨ ਵਾਲਾ ਹੈਗਾ ਪਾਰਟ, ਇਹਨੂੰ ਕੱਟ ਕੇ ਸੁੱਟ ਦੇਣਾ, ਦੂਜਿਆਂ ਨੂੰ ਆਪਾਂ ਇਹਦੇ ਵਿੱਚ ਗ੍ਰਾਈਂਡ ਕਰ ਲੈਣਾ ਵਾ, ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਕਿਵੇਂ ਇਹਦੇ ਵਿੱਚ ਗ੍ਰਾਈਂਡ ਕਰਕੇ ਤੁਸੀਂ ਕਿਊਬ ਤਿਆਰ ਕਰ ਸਕਦੇ ਆ। ਲਓ ਜੀ ਦੇਖੋ, ਹੁਣ ਆਪਾਂ ਇਸ ਨੂੰ ਗ੍ਰਾਈਂਡ ਕਰ ਲਿਆ। ਆਹ ਦੇਖੋ, ਇਹ ਇਸ ਤਰੀਕੇ ਦਾ ਹੋ ਗਿਆ। ਹੁਣ ਇੱਦਾਂ ਹੀ ਪਤਲਾ ਹੋ ਜਾਂਦਾ ਜਦੋਂ ਗ੍ਰਾਈਂਡ ਕਰ ਲਈਏ। ਆਹ ਦੇਖੋ, ਇੱਦਾਂ ਦੀ ਇਹ ਬਣ ਗਈ ਆ। ਤੇ ਹੁਣ ਆਪਾਂ ਇਹਨਾਂ ਨੂੰ ਜੇ ਤਾਂ ਛੋਟੇ ਪੀਸ ਬਣਾਉਣੇ ਆ ਤਾਂ ਆਪਾਂ ਇਹਦੇ ਵਿੱਚ ਪਾ ਲੈਣਾ ਵਾ, ਉੱਦਾਂ ਥੋੜ੍ਹੇ ਜਿਹੇ ਇਹਦੇ ਨਾਲੋਂ ਵੱਡਾ ਸਾਈਜ਼ ਬਣਾਉਣਾ ਤਾਂ ਆਪਾਂ ਇਹਦੇ ਵਿੱਚ ਪਾ ਕੇ ਰੱਖ ਦੇਣਾ। ਆਪਾਂ ਦੋਵਾਂ ਤਰੀਕਿਆਂ ਦੇ ਹੀ ਬਣਾਵਾਂਗੇ, ਛੋਟੇ ਵੀ ਵੱਡੇ ਵੀ। ਆਪਾਂ ਦੋਵਾਂ ਭਾਂਡਿਆਂ ਦੇ ਵਿੱਚ ਪਾ ਕੇ ਇਹਨਾਂ ਨੂੰ ਫਰੀਜ਼ਰ ਦੇ ਵਿੱਚ ਪਾ ਦਿੰਨੇ ਆ, ਤੇ ਇਸ ਤਰੀਕੇ ਨਾਲ ਹੀ ਤੁਸੀਂ ਭਰ ਕੇ ਸਾਰਾ ਇਹ ਰੱਖ ਲਿਓ। ਲਓ ਜੀ ਦੇਖੋ, ਆਪਾਂ ਹੁਣ ਇਹ ਕਿਊਬ ਤਿਆਰ ਕਰ ਲਈਆਂ ਨੇ, ਆਪਾਂ ਇਹਦੇ ਵਿੱਚ ਫਿਲ ਕਰਤਾ। ਹੁਣ ਆਪਾਂ ਇਹਨੂੰ ਫਰੀਜ਼ਰ ਦੇ ਵਿੱਚ ਰੱਖ ਦਿੰਨੇ ਆ। ਜਿਹੜੀਆਂ 1 ਕਿਲੋ ਸਟ੍ਰਾਬੇਰੀਆਂ ਸੀ ਉਹਦੇ ਨਾਲ ਆਪਣਾ ਇੰਨਾ ਕੁ ਮਟੀਰੀਅਲ ਤਿਆਰ ਹੋਇਆ। ਹੁਣ ਆਪਾਂ ਇਹਨਾਂ ਨੂੰ ਫਿਰ ਤੁਹਾਨੂੰ 4-5 ਘੰਟੇ ਬਾਅਦ ਦਿਖਾਉਂਦੇ ਆ ਕਿਸ ਤਰ੍ਹਾਂ ਦੀਆਂ ਕਿਊਬ ਤਿਆਰ ਹੋਈਆਂ ਤੇ ਕਿਸ ਤਰ੍ਹਾਂ ਤੁਸੀਂ ਸਟ੍ਰਾਬੇਰੀ ਸ਼ੇਕ ਤਿਆਰ ਕਰ ਸਕਦੇ ਆ। ਲਓ ਜੀ ਵੇਖੋ, ਆਪਣੀ ਜਿਹੜੀ ਸਟ੍ਰਾਬੇਰੀ ਆਪਾਂ ਹਨਾ ਫਰੀਜ਼ ਕੀਤੀ ਸੀਗੀ, ਉਹ ਚੰਗੀ ਤਰ੍ਹਾਂ ਹੁਣ ਫਰੀਜ਼ ਹੋ ਗਈ ਆ। ਇਹ ਤਾਂ ਟਿੱਕੀਆਂ ਬਣ ਗਈਆਂ ਇਹਦੀਆਂ। ਹੁਣ ਆਪਾਂ ਇਹਨਾਂ ਨੂੰ ਕਿਸੇ ਭਾਂਡੇ ਦੇ ਵਿੱਚ ਐਂ ਕੱਢ ਕੇ ਰੱਖ ਲੈਣੀ ਆ। ਆਹ ਵੇਖੋ, ਬਹੁਤ ਸੋਹਣੀਆਂ ਟਿੱਕੀਆਂ ਨਿਕਲ ਗਈਆਂ ਇਹ। ਤੁਹਾਨੂੰ ਆਪਾਂ ਕੱਢ ਕੇ ਦਿਖਾਈਏ, ਇਸ ਤਰੀਕੇ ਨਾਲ ਨਿਕਲ ਜਾਂਦੀਆਂ। ਲਓ, ਸਾਰੀਆਂ ਇਹ ਨਿਕਲ ਗਈਆਂ। ਆਹ ਆਪਾਂ ਥੋੜ੍ਹੇ ਜਿਹੇ ਵੱਡੇ ਸਾਈਜ਼ ਬਣਾਏ ਸੀਗੇ, ਥੋੜ੍ਹੀਆਂ ਜਿਹੀਆਂ ਛੋਟੀਆਂ ਸਾਈਜ਼ ਦੀਆਂ ਬਣਾਈਆਂ, ਥੋੜ੍ਹੀਆਂ ਜਿਹੀਆਂ ਵੱਡੇ ਸਾਈਜ਼ ਦੀਆਂ। ਹੁਣ ਆਪਾਂ ਇਹਦਾ ਸਟ੍ਰਾਬੇਰੀ ਸ਼ੇਕ ਤਿਆਰ ਕਰਾਂਗੇ। ਬਾਕੀ ਦਾ ਜਿਵੇਂ ਆਪਾਂ ਨੂੰ ਮਿਲ ਚਾਹੀਦੀਆਂ ਬੋਲੀਆਂ। ਹੁਣ ਆਪਾਂ ਦੋ ਤਿੰਨ ਇਹ ਪਾ ਲੈਣੀਆਂ ਨੇ ਵਿੱਚ। ਅੱਜ ਜਿਵੇਂ ਆਪਾਂ ਹੁਣ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ, ਦੋ ਤਿੰਨ ਆਪਾਂ ਇਹ ਪਾ ਲਈਆਂ। ਇਹ ਆਪਾਂ ਪਾ ਕੇ ਆਪਾਂ ਜਿੰਨੀ ਕੁ ਸ਼ੂਗਰ ਦੀ ਲੋੜ ਆ, ਜੇ ਤੁਸੀਂ ਸ਼ੂਗਰ ਪਾਉਣੀ ਚਾਹੁੰਦੇ ਆ ਤਾਂ ਪਾ ਲਓ, ਜੇ ਤੁਸੀਂ ਨਹੀਂ ਪਾਉਣੀ ਤਾਂ ਉਹ ਤੁਹਾਡੀ ਮਰਜ਼ੀ ਆ। ਅਸੀਂ ਤਾਂ ਹੁਣ 2 ਚਮਚੇ ਪਾਉਂਦੇ ਆ। ਆਹ 2 ਚਮਚੇ ਆਪਾਂ ਸ਼ੂਗਰ ਦੇ ਪਾਤੇ ਤੇ ਆਪਾਂ ਗ੍ਰੀਨ ਦੁੱਧ ਪਾਉਣ ਲੱਗੇ ਆ ਇਹਦੇ ਵਿੱਚ।
ਆਪਾਂ ਦੋ ਗਲਾਸ ਦੁੱਧ ਦੇ ਪਾਤੇ ਇਹਦੇ ਵਿੱਚ, ਛੋਟੇ ਦੋ ਗਲਾਸ ਆਏ ਨੇ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਇਹਦੇ ਵਿੱਚ ਕਰ ਲੈਂਦੇ ਹਾਂ। ਲਓ, ਇਹ ਇਸ ਤਰੀਕੇ ਦੀਆਂ ਥੋੜ੍ਹੀਆਂ ਜਿਹੀਆਂ ਵੱਡੇ ਸਾਈਜ਼ ਦੀਆਂ ਬਣਾਈਆਂ, ਇਹ ਆਪਾਂ ਛੋਟੇ ਸਾਈਜ਼ ਦੀਆਂ ਬਣਾਈਆਂ ਸੀਗੀਆਂ। ਜਿੰਨਾ ਆਪਾਂ ਨੂੰ ਚਾਹੀਦਾ ਹੋਊ ਸਟ੍ਰਾਬੇਰੀ ਸ਼ੇਕ ਬਣਾਉਣ ਨੂੰ, ਓਨਾ ਆਪਾਂ ਬਣਾ ਲਾਂਗੇ, ਬਾਕੀ ਦੀਆਂ ਆਪਾਂ ਫੇਰ ਫਰੀਜ਼ਰ ਵਿੱਚ ਹੀ ਪਾ ਕੇ ਵਾਪਸ ਰੱਖ ਲਾਂਗੇ। ਥੋੜ੍ਹਾ ਜਿਹਾ ਹੁਣ ਆਪਾਂ ਰੂਹ ਪਾ ਲੈਣਾ ਇਹਦੇ ਵਿੱਚ, ਇਹਦੇ ਨਾਲ ਨਾ ਟੇਸਟ ਸੋਹਣਾ ਬਣ ਜਾਂਦਾ ਤੇ ਇੱਕ ਕਲਰ ਬਹੁਤ ਸੋਹਣਾ ਆ ਜਾਂਦਾ। ਆਪਾਂ ਥੋੜ੍ਹਾ ਜਿਹਾ ਪਾਉਣਾ ਤੇ ਇਹਦੇ ਵਿੱਚ ਜੇ ਤੁਸੀਂ ਸ਼ੂਗਰ ਨਾ ਪਾਉਣੀ ਹੋਵੇ ਤਾਂ ਇਹੀ ਪਾ ਲਓ, ਫਿਰ ਸ਼ੂਗਰ ਦੀ ਬਹੁਤੀ ਲੋੜ ਨਹੀਂ ਰਹਿੰਦੀ ਗੀ ਪਾਉਣ ਦੀ। ਤੇ ਹੁਣ ਆਪਾਂ ਇਹਨੂੰ ਪਾ ਕੇ ਤੇ ਇੱਕ ਵਾਰੀ ਫੇਰ ਇਹਦਾ ਗੇੜਾ ਦੇ ਦੇਣਾ ਵਾ, ਫਿਰ ਚੰਗੀ ਤਰ੍ਹਾਂ ਮਿਕਸ। ਆ ਵੇਖੋ ਕਿੰਨਾ ਸੋਹਣਾ ਕਲਰ ਤਿਆਰ ਹੋ ਗਿਆ ਬਣ ਕੇ, ਬਿਲਕੁਲ ਪਿੰਕ ਬਣ ਗਿਆ। ਹੁਣ ਆਪਾਂ ਤੁਹਾਨੂੰ ਗਲਾਸ 'ਚ ਪਾ ਕੇ ਦਿਖਾਉਂਦੇ ਆ। ਲਓ ਜੀ, ਹੁਣ ਆਪਾਂ ਬਣਾਉਣ ਲੱਗੇ ਆ, ਇਹਦੇ ਦੋ ਗਲਾਸ ਸੋਹਣੇ ਬਣ ਜਾਣੇ ਆ। ਆ ਵੇਖੋ, ਦੋ ਗਲਾਸ ਆਪਣੇ ਵੱਡੇ ਆ ਨਾਲੇ ਤੇ ਵਧੀਆ ਬਣ ਜਾਣੇ ਆ। ਇਹ ਗਰਮੀ ਦੇ ਮੌਸਮ ਵਿੱਚ ਜ਼ਰੂਰ ਬਣਾ ਕੇ ਪੀਣਾ ਚਾਹੀਦਾ, ਠੰਡਾ ਹੁੰਦਾ, ਇਹਦੀ ਤਸੀਰ ਠੰਡੀ ਹੁੰਦੀ ਆ ਸਟ੍ਰਾਬੇਰੀ ਦੀ। ਤੇ ਆ ਵੇਖੋ, ਤੁਸੀਂ ਮੇਰੇ ਤਰੀਕੇ ਨਾਲ ਐਂ ਬਣਾ ਕੇ ਦੇਖਿਓ, ਬਹੁਤ ਸੋਹਣਾ ਤੇ ਬਹੁਤ ਸੌਖਾ ਬਣ ਜਾਂਦਾ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ। ਤੁਸੀਂ ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੋਕ ਤੇ ਵੀ ਵੇਖ ਸਕਦੇ ਹੋ। Thank you so much. ਮਿਲਦੇ ਹਾਂ ਨੈਕਸਟ ਵੀਡੀਓ ਨਾਲ।